ਅਕਸਰ ਪੰਜਾਹ ਸਾਲ ਦੀ ਉਮਰ ਟੱਪਣ ਤੋਂ ਬਾਅਦ ਲੋਕਾਂ ਦੇ ਹੌਸਲੇ ਦਿਨੋ ਦਿਨ ਘਟਦੇ ਜਾਂਦੇ ਨੇ ਤੇ ਘਰਾਂ ਦੇ ਵਿੱਚ ਬੈਠ ਜਾਂਦੇ ਨੇ, ਲੇਕਿਨ ਇਹ ਤਸਵੀਰਾਂ ਕੁਝ ਵੱਖਰੀਆਂ ਹੀ ਹਨ ਕਿ ਤਰਵੰਜਾ ਅਤੇ ਸਤਵੰਜਾ ਸਾਲਾ ਪਤੀ ਪਤਨੀ ਰੋਜ਼ ਸਵੇਰੇ ਪੰਜ ਵਜੇ ਉੱਠ ਕੇ ਵਰਕਆਊਟ ਕਰਦੇ ਨੇ, ਜਿਮ ਜਾਂਦੇ ਨੇ ਅਤੇ ਆਪਣੇ ਸਰੀਰ ਦੀ ਸੰਭਾਲ ਕਰਦੇ ਨੇ। ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਪਿਛਲੇ ਦਿਨ ਹੀ ਚੰਡੀਗੜ੍ਹ ਦੇ ਵਿੱਚ ਪੰਤਾਲੀਵੀਂ ਮਾਸਟਰ ਐਥਲੈਟਿਕ ਐਸੋਸੀਏਸ਼ਨ ਚੈਂਪੀਅਨਸ਼ਿਪ ਕਰਵਾਈ ਗਈ, ਜਿਸ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਇਹ ਪਤੀ ਪਤਨੀ ਸ਼ਿੰਦਰਪਾਲ ਕੌਰ ਅਤੇ ਜਰਨੈਲ ਸਿੰਘ ਦੇ ਵੱਲੋਂ ਇਸ ਚੈਂਪੀਅਨਸ਼ਿਪ ਦੇ ਵਿੱਚ ਭਾਗ ਲਿਆ ਗਿਆ, ਜਿਸ ਦੇ ਵਿੱਚ ਸ਼ਿੰਦਰਪਾਲ ਕੌਰ ਦੇ ਵੱਲੋਂ ਤਿੰਨ ਹਜ਼ਾਰ ਅਤੇ ਅੱਠ ਸੌ ਮੀਟਰ ਦੀ ਦੌੜ ਲਗਾਈ ਗਈ, ਜਿਨ੍ਹਾਂ ਵਿੱਚੋਂ ਸ਼ਿੰਦਰਪਾਲ ਨੇ ਗੋਲਡ ਮੈਡਲ ਹਾਸਲ ਕਰਕੇ ਜ਼ਿਲ੍ਹਾ ਸੰਗਰੂਰ ਦਾ ਨਾਮ ਰੋਸ਼ਨ ਕੀਤਾ ਤੇ ਜਰਨੈਲ ਸਿੰਘ ਦੇ ਵੱਲੋਂ ਡਿਸਕ ਥਰੋ ਦੇ ਵਿੱਚ ਭਾਗ ਲਿਆ ਗਿਆ ਤੇ ਇਸ ਦੇ ਵਿੱਚ ਸਿਲਵਰ ਮੈਡਲ ਹਾਸਲ ਕੀਤਾ ਗਿਆ। ਜਿਸ ਤੋਂ ਬਾਅਦ ਪਿਛਲੇ ਦਿਨ ਹੀ ਸੰਗਰੂਰ ਦੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਵੀ ਇਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਤੇ ਸਨਮਾਨਿਤ ਕੀਤਾ ਗਿਆ।
ਹਾਂਜੀ, ਤੁਹਾਡਾ ਨਾਮ ਜੀ?
ਜਰਨੈਲ ਸਿੰਘ ਜੀ।
ਅਹ ਜਰਨੈਲ ਜੀ, ਕਿੱਥੋਂ ਮੈਡਲ ਲੈ ਕੇ ਆਏ ਹੋ ਤੇ ਕਿੰਨੇ ਸਮੇਂ ਤੋਂ ਜਿਹੜੀ ਸਪੋਰਟਸ ਨਾਲ ਜੁੜੇ ਹੋ?
ਸਪੋਰਟਸ ਨਾਲ ਮੈਂ ਲਗਭਗ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਕਰਦਾ, ਮੈਰਾਥਨ ਕਰਦੇ ਹਾਂ ਜਾਂ ਕੋਈ ਕੰਪੀਟੀਸ਼ਨ ਬਾਹਰ ਹੁੰਦਾ ਹੈਗਾ, ਰਨਿੰਗ ਦਾ ਕੰਪੀਟੀਸ਼ਨ ਹੁੰਦਾ, ਬੈਟਨਰ ਹੁੰਦੇ ਜਾਂ ਮਾਸਟਰ ਸਾਹਿਬ ਹੁੰਦੇ ਆ ਲਗਭਗ ਹਰ ਸਾਲ ਨਵੰਬਰ ਦੇ ਵਿੱਚ, ਉੱਥੇ ਜਾਂਦੇ ਹੈਗੇ। ਹਾਂਜੀ।
ਤੇ ਹੁਣ ਜਿਹੜੇ ਨਵਾਂ ਮੈਡਲ ਲੈ ਕੇ ਆਏ ਹੋ ਤਾਂ ਕਿੱਥੋਂ ਹਾਸਲ ਕੀਤਾ?
ਇਹ ਅਸੀਂ ਚੰਡੀਗੜ੍ਹ ਸੈਕਟਰ ਸੱਤ ਦੇ ਵਿੱਚ ਸਪੋਰਟਸ ਕੰਪਲੈਕਸ ਸਟੇਡੀਅਮ ਹੈ, ਉੱਥੇ ਕੰਪੀਟੀਸ਼ਨ ਹੋਇਆ ਸੀਗਾ, ਜੋ ਕਿ ਚੰਡੀਗੜ੍ਹ ਮਾ- ਅਹ ਮਾਸਟਰ ਐਸੋਸੀਏਸ਼ਨ ਕਰਕੇ ਇੱਕ ਬਣੀ ਹੋਈ ਹੈਗੀ ਹੈ, ਉਹਨਾਂ ਨੇ ਕਰਵਾਇਆ ਸੀ ਤੇ ਉਹਦੇ ਵਿੱਚੋਂ ਮੈਡਲ ਲੈ ਕੇ ਆਉਂਦੇ ਜੀ।
ਏਜ ਕਿੰਨੀ ਹੈ ਤੁਹਾਡੀ?
ਚੁਰੰਜਾ ਮੇਰੀ ਏਜ ਹੈ।
ਤਾਂ ਇਸ ਉਮਰ ਦੇ ਵਿੱਚ ਤਾਂ ਲੋਕ ਕਹਿੰਦੇ ਨੇ ਵੀ ਉਮਰ ਦਾ ਵੀ ਹੁਣ ਤਾਂ ਘਰੇ ਬਹਿ ਜਾਓ, ਸਾਥ ਛੱਡ ਗਈ, ਤਾਂ ਪਰ ਸਰੀਰ ਹਾਲੇ ਵੀ ਇੰਨਾ ਤੰਦਰੁਸਤ ਕਿਵੇਂ ਹੈ?
ਹਾਂਜੀ। ਹਾਂਜੀ, ਐਕਚੁਅਲੀ ਪਤਾ ਕੀ ਹੈ, ਲੋਕਾਂ ਦੀ ਮਤਲਬ ਗਲਤ ਮਿੱਥ ਹੈਗੀ। ਅਸਲ ਦੇ ਵਿੱਚ ਆਪਣੀ ਜਿਹੜੀ ਬਾਡੀ ਹੈ, ਚਾਲੀ ਸਾਲ ਤੋਂ ਬਾਅਦ ਉਹਦੇ ਮਸਲ ਵੇਸਟੇਜ ਹੋਣੀ ਲੱਗ ਜਾਂਦੀ ਹੈ, ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ। ਮੈਂ ਤਾਂ ਇਹ ਗੱਲ ਸੋਚਦਾ ਵੀ ਜਿਹੜੀ ਜਿਮ ਦੀ ਹੈਗੀ ਜਾਂ ਐਕਸਰਸਾਈਜ਼ ਕੋਈ ਵੀ ਸਟਰੈਂਥਨ ਪਾਵਰ ਹੈਗੀ, ਇਹ ਕਰਨੀ ਹੀ ਚਾਲੀ ਸਾਲ ਤੋਂ ਬਾਅਦ ਚਾਹੀਦੀ ਹੈ। ਨੌਜਵਾਨਾਂ ਦਾ ਸਰੀਰ ਇੰਨਾ ਉਹ ਨਹੀਂ ਹੁੰਦਾ, ਮਤਲਬ ਚਾਲੀ ਸਾਲ ਤੋਂ ਬਾਅਦ ਹੀ ਬਿਮਾਰੀਆਂ ਘੇਰਦੀਆਂ ਨੇ, ਹਾਈ ਬਲੱਡ ਪ੍ਰੈਸ਼ਰ ਹੋ ਗਈ, ਸ਼ੂਗਰ ਹੋ ਗਈ ਜਾਂ ਕੁਝ ਵੀ ਹੋ ਗਿਆ, ਠੀਕ ਹੈ ਜੀ, ਮਸਲ ਵੇਸਟੇਜ ਹੋ ਗਈ। ਮਸਲ ਵੇਸਟੇਜ ਨਾਲ ਕੀ ਹੈ, ਜੋੜਾਂ ਦਰਦ ਹੋ ਜਾਂਦਾ ਹੈ। ਜੇ ਆਪਾਂ ਉਸ ਤੋਂ ਬਾਅਦ ਐਕਸਰਸਾਈਜ਼ ਕਰਦੇ ਰਵਾਂਗੇ ਤਾਂ ਇਸ ਤੁਸੀਂ ਇੱਕ ਚੀਜ਼ ਦੇਖੋ, ਹੁਣ ਜਿਵੇਂ ਮੇਰੀ ਬੇਟੀ ਬਾਹਰ ਯੂ ਐਸ ਏ ਹੈਗੀ, ਅਸੀਂ ਯੂ ਐਸ ਏ ਜਾ ਕੇ ਆਏ, ਉੱਥੇ ਦੇਖਿਆ, ਉਹ ਕਹਿੰਦੀ ਪਾਪਾ ਕਹਿੰਦੀ ਵੀ ਇੱਥੇ ਅੱਸੀ ਸਾਲ ਤੋਂ ਬਾਅਦ ਲੋਕ ਸੋਚਦੇ ਨੇ ਵੀ ਹੁਣ ਅਸੀਂ ਥੋੜ੍ਹਾ ਜਿਹਾ ਬੁਢਾਪੇ ਵਾਲੇ ਪਾਸੇ ਹੈਗੇ ਹਾਂ, ਵੀ ਸੱਠ ਸਾਲ ਦੇ ਨੂੰ ਤਾਂ ਬਹੁਤ ਜ਼ਿਆਦਾ ਮੰਨਦੇ ਨੇ ਨੌਜਵਾਨ, ਬਿਲਕੁਲ ਬਿਲਕੁਲ ਫਿਟਨੈਸ ਕਰਕੇ ਉਹਨਾਂ ਦਾ, ਕਿਉਂਕਿ ਉਹ ਲੱਗੇ ਰਹਿੰਦੇ ਨੇ। ਇਸ ਕਰਕੇ ਵੀ ਜਿਹੜੀ ਐਕਸਰਸਾਈਜ਼ ਹੈ, ਜਿੰਮ ਹੈ ਜਾਂ ਕੋਈ ਵੀ ਕਰਨੀ ਹੈ, ਮੈਂ ਤਾਂ ਇਹੀ ਸਮਝਦਾ ਵੀ ਇਹ ਚਾਲੀ ਜਾਂ ਪੰਜਾਹ ਤੋਂ ਬਾਅਦ ਜ਼ਿਆਦਾ ਜ਼ਰੂਰੀ ਹੈ।
ਮੈਡਲ ਲੈ ਕੇ ਆਏ ਹੋ ਕਹਾ ਲਈ, ਤਾਂ ਕਿੱਥੋਂ ਲੈ ਕੇ ਆਏ ਹੋ, ਕਿਸ ਗੇਮ ਦੇ ਵਿੱਚ?
ਮਾਸਟਰ ਐਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਲੈ ਕੇ ਆਏ ਹਾਂ ਜੀ।
ਠੀਕ ਹੈ, ਕਿਸ ਉਹਦੇ ਵਿੱਚੋਂ?
ਅਹ ਮੈਂ ਰਨਿੰਗ ਕਰਦੀ ਹਾਂ ਜੀ। ਮੈਂ ਇੱਕ ਅੱਠ ਸੌ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਤੇ ਇੱਕ ਤਿੰਨ ਹਜ਼ਾਰ ਮੀਟਰ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਜੀ।
ਤਾਂ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਛਪੰਜਾ ਹੈ ਜੀ।
ਛਪੰਜਾ ਏਜ ਹੋ ਗਈ ਤਾਂ ਫਿਰ ਵੀ ਜਿਹੜੇ ਮੈਡਲ ਹਾਸਲ ਕਰਦੇ ਹੋ, ਕਿਵੇਂ ਜਨੂਨ ਕਿੱਦਾਂ ਆਇਆ?
ਬਸ ਸ਼ੌਂਕ ਹੈ ਜੀ। ਬੱਚੇ ਵੀ ਪਹਿਲਾਂ ਗੇਮ ਦੇ ਵਿੱਚ ਪਾਏ ਹੋਏ ਸੀ, ਸਵਿਮਿੰਗ ਕਰਦੇ ਸੀ, ਨੈਸ਼ਨਲ ਸਵਿਮਰ ਸੀਗੇ, ਤੇ ਹੁਣ ਉਹ ਬੱਚੇ ਮੋਟੀਵੇਟ ਕਰਦੇ ਨੇ। ਹੁਣ ਉਹ ਕਹਿੰਦੇ ਨੇ ਵੀ ਹੁਣ ਤੁਹਾਡਾ ਆਪਦਾ ਟਾਈਮ ਹੈ, ਪਹਿਲਾਂ ਤੁਸੀਂ ਸਾਡੇ ਦੇ ਵਿੱਚ ਲੱਗੇ ਹੋਏ ਸੀਗੇ ਤੇ ਹੁਣ ਅਸੀਂ ਸੈੱਟ ਆ, ਹੁਣ ਤੁਸੀਂ ਆਪਣੇ ਲਈ ਜਿਓ।